ਵਾਹਿਗੁਰੂ ਜੀ ਕਾ
ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਾਵੇ ਨਿਹਾਲ ਹੋ ਜਾਵੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੁਲਾਵੇ ਨਿਹਾਲ ਹੋ ਜਾਵੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖ਼ਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਬੜੇ ਹੀ ਉੱਚੇ ਪੱਧਰ ਦੇ ਉੱਤੇ ਇਸ ਵੇਲੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਮਨਾਈ ਜਾ ਰਹੀ ਹੈ, ਹਨਾ। 350ਵਾਂ ਸਾਲ ਮਨਾਇਆ ਜਾ ਰਿਹਾ ਹੈ। 350ਵਾਂ ਸਾਲ ਉਹ ਐਸਾ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ। ਬਹੁਤ ਦੂਰੋਂ ਦੂਰੋਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਤੇ ਚਾਰ ਨਗਰ ਕੀਰਤਨ, ਚਾਰ ਥਾਵਾਂ ਤੋਂ ਨਗਰ ਕੀਰਤਨ ਆਏ, ਜੋ ਕਿ ਅਨੰਦਪੁਰ ਸਾਹਿਬ ਹਾਜ਼ਰੀਆਂ ਭਰੀਆਂ ਸੰਗਤਾਂ ਨੇ ਵੀ। ਤੇ ਮੈਂ ਰਸਤੇ 'ਚ ਅਨੰਦਪੁਰ ਸਾਹਿਬ ਗਏ ਤਾਂ ਅਸੀਂ ਰਸਤੇ ਦੇ ਵਿੱਚ ਕੀ ਦੇਖਿਆ, ਸੰਗਤ ਉਵੇਂ ਖੜ੍ਹੀ ਜਿਵੇਂ ਗੁਰੂ ਤੇਗ ਬਹਾਦਰ ਜੀ ਆਪ ਆ ਰਹੇ ਹਨ, ਹਨਾ। ਤੇ ਦੇਖੋ, ਐ ਲੱਗ ਰਿਹਾ ਸੰਗਤ ਨੂੰ ਵੀ ਮਹਾਰਾਜ ਆਪ ਜਦੋਂ ਆ ਰਿਹਾ, ਸੰਗਤ ਰਸਤੇ ਦੇ ਰੋਡ ਤੇ ਬੈਠੀ ਹੋਈ ਉਡੀਕ ਕਰ ਰਹੀ, ਫੁੱਲਾਂ ਦੀ ਵਰਖਾ ਕਰ ਰਹੀ ਹੈ ਨਗਰ ਕੀਰਤਨ ਦੀ, ਹਨਾ। ਹਾਰ ਤੇ ਕੇਸਰੀ ਝੰਡੇ, ਨਿਸ਼ਾਨ ਨੀਲੇ ਲੈ ਕੇ ਫੌਜਾਂ, ਲੋਕ, ਸੰਗਤ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀ। ਸੋ ਜਿੱਥੇ ਆਪਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਉਂਦੀਆਂ ਸੰਗਤਾਂ ਹਨ, ਇਸ ਦੇ ਨਾਲ ਇਹ ਮਾਨਵਤਾ ਦੀ ਏਕਤਾ ਦਾ ਪ੍ਰਭਾਵਿਤ ਹੁੰਦੀਆਂ ਵਾ, ਹਨਾ, ਵੀ ਸੰਗਤ ਏਕਾ ਗੁਰੂ ਸਾਹਿਬ ਦੀ, ਹਨਾ। ਤੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਪਹਿਲਾਂ ਜੰਜੂ ਪਾਉਣ ਤੋਂ ਮਨ੍ਹਾ ਕੀਤਾ ਤੇ ਫਿਰ ਉਹੀ ਜੋਤ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਜੰਜੂ ਦੀ ਰੱਖਿਆ ਕੀਤੀ, ਸਭ ਨੂੰ ਪਤਾ ਹੈ, ਹਨਾ। ਤੇ ਜੇ ਗੁਰੂ ਤੇਗ ਬਹਾਦਰ ਦਿੱਲੀ ਨਾ ਜਾਂਦੇ ਤਾਂ ਅੱਜ ਸਾਡੇ ਸਾਰਿਆਂ ਦੇ ਸਿਰਾਂ ਤੇ ਟੋਪੀਆਂ ਹੋਣੀਆਂ ਸੀ ਤੇ ਸਿੰਘਾਂ ਨੇ ਗਾਤਰੇ ਨਹੀਂ ਸੀ ਪਾਉਣੇ, ਹਨਾ। ਤੇ ਨਾ ਹੀ ਕਿਸੇ ਪੰਡਤ ਨੇ ਜੰਜੂ ਪਾਉਣਾ ਸੀ, ਨਾ ਕਿਸੇ ਮੰਦਰ ਦੇ ਵਿੱਚ ਟੱਲੀ ਖੜਕਣੀ ਸੀ, ਨਾ ਸ਼ੰਖ ਵੱਜਣੇ ਸੀ ਤੇ ਨਾ ਤਿਲਕ, ਜਿਹੜਾ ਤਿਲਕ ਲਾਉਂਦੇ ਆ, ਉਹ ਲੱਗਣਾ ਸੀਗਾ। ਸੋ ਇਹ ਗੁਰੂ ਤੇਗ ਬਹਾਦਰ ਜੀ ਦੇ ਖੂਨ ਦਾ ਤਿਲਕ ਲੱਗਿਆ ਹੋਇਆ, ਜੋ ਕਿ ਅੱਜ ਵੀ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਨਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਬਹੁਤ ਹੀ ਉੱਚੇ ਪੱਧਰ ਤੇ ਮਨਾਇਆ ਗਿਆ। ਇਸ ਵਾਰ ਹੱਲਾ ਮਾਰਿਆ ਪੰਜਾਬ ਸਰਕਾਰ ਨੇ ਵੀ, ਉਹਨਾਂ ਦਾ ਵੀ ਜਿੱਥੇ ਅਸੀਂ ਧੰਨਵਾਦ ਕਰਦੇ ਹਾਂ। ਬਾਕੀ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਦੇ ਕੰਮ ਕਿੱਦਾਂ ਦੇ ਹੁੰਦੇ ਹਨ, ਉਹਦੇ ਵਿੱਚ ਵੀ ਕੁਝ ਕੁਝ ਕਮੀਆਂ ਸੀਗੀਆਂ। ਤੇ ਸੋ ਇਸ ਕਰਕੇ ਸੰਗਤ ਨੂੰ ਚਾਹੀਦਾ ਆ, ਅਸੀਂ ਗੁਰੂ ਤੇਗ ਬਹਾਦਰ ਜੀ ਦਾ ਸੀ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਹਨਾ? ਸਾਰੇ ਹੀ ਆਪਣੀ ਸ਼ਰਧਾ ਤੇ ਭਾਵਨਾ ਨਾਲ ਮਨਾਉਂਦੇ ਆ। ਜਿੱਥੇ ਅਸੀਂ ਲੰਗਰ ਬਹੁਤ ਵੱਡੇ ਵੱਡੇ ਲਾ ਰਹੇ ਹਾਂ, ਉੱਥੇ ਆਪਾਂ ਨੂੰ ਸਿੱਖਾਂ ਨੂੰ, ਸਿੱਖਾਂ ਦੇ ਬੱਚਿਆਂ ਲਈ ਅੱਜ ਦੇ ਸਮੇਂ ਕੋਈ ਇਹ ਨਹੀਂ ਸੋਚਦਾ ਵੀ ਅਸੀਂ ਸ਼ਸਤਰਾਂ ਦੀ ਸੇਵਾ ਕਰੀਏ। ਕੋਈ ਬੱਚੇ ਜਿੱਥੇ ਗੱਤਕਾ ਖੇਡਦੇ ਆ, ਸ਼ਸਤਰਾਂ ਦੀ ਸੇਵਾ ਜਾਂ ਉਹਨਾਂ ਨੂੰ ਦਸਤਾਰਾਂ ਦਿੱਤੀਆਂ ਜਾਣ। ਸੰਸਥਾ ਤਾਂ ਬਹੁਤ ਹਨ ਜਿਹੜੀਆਂ ਬਾਹਰ ਜਾ ਕੇ ਦਿੰਦੀਆਂ ਹਨ, ਸੰਸਥਾ ਸੇਵਾ ਕਰਦੀਆਂ ਹਨ, ਹਨਾ? ਤੇ ਭਰਿਆਂ ਨੂੰ ਭਰਦੇ ਆ, ਪਰ ਲੇਕਿਨ ਉੱਥੇ ਜਾ ਕੇ ਤੁਸੀਂ ਲੰਗਰ ਤਾਂ ਅਸੀਂ ਬਹੁਤ ਜਗ੍ਹਾ ਲਾ ਲੈਂਦੇ ਹਾਂ, ਪਰ ਕਿਤੇ ਲਾਗੇ ਜਾ ਕੇ ਦੇਖੋ, ਕੋਈ ਗੁਰਸਿੱਖ ਕੋਈ ਮਾੜਾ ਤਾਂ ਨਹੀਂ ਬੈਠਾ ਹੋਇਆ, ਕੋਈ ਰੋਟੀ ਤੋਂ ਤੰਗ ਤਾਂ ਨਹੀਂ। ਪਰ ਇਹ ਗੱਲਾਂ ਕਹਿਣੀਆਂ ਚੰਗੀਆਂ ਵੀ ਆ ਤੇ ਕਈਆਂ ਨੂੰ ਗੁੱਸਾ ਵੀ ਲੱਗੂ ਵੀ ਇਹ ਕੀ ਕਹੀ ਜਾਂਦੇ ਆ ਵੀ ਲੰਗਰਾਂ ਦੇ ਬਾਰੇ, ਹਨਾ? ਸੋ ਇਸ ਕਰਕੇ ਅੱਜ ਦੇ ਸਮੇਂ ਲੰਗਰ ਲਾਉਣੇ ਚਾਹੀਦੇ ਸਾਨੂੰ ਵਿੱਦਿਆ ਦੇ, ਜੋ ਕਿ ਵਿੱਦਿਆ ਗੁਰਮੁਖੀ ਦੀ ਵਿੱਦਿਆ ਜਿਹੜੀ ਆ ਗੁਰੂ ਘਰਾਂ ਦੇ ਵਿੱਚ ਨਹੀਂ ਵਰਤਾਈ ਜਾ ਰਹੀ। ਕਮੇਟੀਆਂ ਦਾ ਸਿਰਫ ਲੰਗਰਾਂ ਤੇ ਇਮਾਰਤਾਂ ਨਾਲ ਹੀ ਮੋਹ ਆ। ਸੋ ਇਸ ਕਰਕੇ ਸਾਡੇ ਪ੍ਰਚਾਰਕ ਵੀ ਕੋਈ ਵੀ ਕਥਾ ਦੇ ਵਿੱਚ ਕੋਈ ਵਿਚਾਰ ਨਹੀਂ ਕਰਦੇ ਵੀ ਗੁਰਸਿੱਖਾਂ ਨੂੰ ਆਪਾਂ ਗੁਰਸਿੱਖੀ ਨੂੰ ਵੱਧ ਤੋਂ ਵੱਧ ਵਧਾਉਣਾ ਹੈ। ਤੇ ਜਿਵੇਂ ਲਾ ਲਓ ਵੀ ਗੱਤਕੇ ਕੰਪੀਟੀਸ਼ਨ ਤਾਂ ਬਹੁਤ ਹੁੰਦੇ ਹਨ, ਪਰ ਉਹਨਾਂ 'ਚ ਕੋਈ ਗੁਰਮਰਿਆਦਾ ਨਹੀਂ। ਤੁਹਾਨੂੰ ਪਤਾ ਹੀ ਆ, ਡੱਡੂ ਛਾਲਾਂ ਜ਼ਿਆਦੀਆਂ ਵੱਜਦੀਆਂ ਵਾ, ਹਨਾ? ਤੇ ਹੁਣ ਤਾਂ ਸਟੰਟਬਾਜ਼ੀ ਇੰਨੀ ਹੋ ਗਈ, ਉਹ ਗੱਤਕਾ ਨਹੀਂ ਰਹਿ ਗਿਆ, ਸਟੰਟਬਾਜ਼ੀ ਜ਼ਿਆਦੀ ਆ, ਮਾਰਸ਼ਲ ਆਰਟ ਬਣਾਤਾ, ਹਨਾ? ਤੇ ਸਾਡੀ ਸ਼ਸਤਰ ਵਿੱਦਿਆ ਵਾ, ਅਸੀਂ ਸ਼ਸਤਰ ਵਿੱਦਿਆ ਗੁਰੂ ਸਾਹਿਬ ਦੀ ਬਖਸ਼ੀ ਹੋਈ ਆ। ਤੇ ਗੱਤਕਾ ਜਿਵੇਂ, ਹਨਾ, ਉਹਨੂੰ ਸ਼ਸਤਰ ਵਿੱਦਿਆ ਆਪਾਂ ਕਹਿੰਦੇ ਆ, ਪਰ ਜਿਹੜੇ ਜਿਵੇਂ ਸਟੰਟ ਕਰਦੇ ਆ, ਘੜੇ ਤੋੜਨੇ, ਇਹ ਚੀਜ਼ਾਂ ਸਾਡੀਆਂ ਨਹੀਂ ਹਨ, ਹਨਾ? ਬਰਫ਼ ਤੋੜਨੀ ਜਾਂ ਇੱਦਾਂ, ਇਹ ਵੱਡੀਆਂ ਵੱਡੀਆਂ ਟੀਮਾਂ ਕਰਦੀਆਂ, ਅਜੇ ਵੀ ਕਰਦੀਆਂ ਵਾ। ਸੋ ਇਸ ਕਰਕੇ ਧਿਆਨ ਦੇਣਾ ਚਾਹੀਦਾ ਸਾਡੇ ਪੰਥ ਦੇ ਜਥੇਦਾਰਾਂ ਨੂੰ। ਕੋਈ ਸਿੱਖੀ ਵੱਲ ਕੋਈ ਧਿਆਨ ਨਹੀਂ ਦੇ ਰਹੇ, ਬਸ ਅਸੀਂ ਲੰਗਰਾਂ ਤੇ ਇਮਾਰਤਾਂ ਤੱਕ ਹੀ ਸੀਮਤ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।